ਇੱਕ ਮਿੰਟ।
ਓਕੇ ਜੀ।
ਹਾਂ, ਚੱਕੋ ਚੱਕੋ।
ਨਹੀਂ ਨਹੀਂ ਸਰ, ਮਾਈਕ ਫੜ ਬੈਠ।
ਜੀ, ਮਾਨਯੋਗ ਸੀਪੀ ਸਾਹਿਬ ਸਰਦਾਰ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜਿਹੜੀ ਸ਼ਹਿਰ ਵਿੱਚ ਚਲਾਈ ਜਾ ਰਹੀ ਮੁਹਿੰਮ, ਜਿਸ ਦੇ ਅੰਤਰਗਤ ਜਿਹੜੇ ਮਾੜੇ ਅਨਸਰ ਆ, ਇਹਨਾਂ ਤੇ ਕਾਰਵਾਈ ਕਰਦੇ ਹੋਏ ਸਾਨੂੰ ਜਿਹੜੀ ਡਿਵੀਜ਼ਨ ਨੰਬਰ A ਹੈਗੀ ਹੈ, ਇਹਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ। ਇਹ ਮਾਮਲਾ ਹੈਗਾ ਕਿ ਇੱਥੇ ਜਿਹੜਾ ਆਯੁਸ਼ਮਾਨ ਅਰੋਗਿਆ ਕੇਂਦਰ ਹੈਗਾ ਆ, ਇੱਥੇ ਚੋਰੀਆਂ ਦੀ ਵਾਰਦਾਤ ਕਾਫੀ ਹੋ ਰਹੀ ਸੀ, ਜਿਸ ਵਿੱਚ ਸਾਨੂੰ ਇੱਕ ਕੰਪਲੇਂਟ ਜਿਹੜੇ ਡਾਕਟਰ ਸਮੀਰ ਵੱਲੋਂ ਦਰਜ ਕੀਤੀ ਸੀਗੀ ਤੇ ਜਿਸ ਤੇ ਕਾਰਵਾਈ ਕਰਦੇ ਮੁਕੱਦਮਾ ਨੰਬਰ 50 ਦਰਜ ਕੀਤਾ ਗਿਆ ਤੇ ਅਧੀਨ ਧਾਰਾ 331(4), 305 BNS ਥਾਣਾ ਏ ਡਿਵੀਜ਼ਨ। ਜੀ, ਹੁਣ ਇਹਦੇ ਵਿੱਚ ਸਾਨੂੰ ਜਿਹੜਾ ਚੋਰ ਸੀਗਾ ਇਸ ਵਿੱਚ ਵਾਂਟਡ, ਉਹ ਆਪਾਂ ਅਰੈਸਟ ਕਰ ਲਿਆ ਹੈਗਾ ਆ। ਤੇ ਜਿਹੜਾ ਚੋਰ ਹੈਗਾ ਆ, ਉਹਦੇ ਵਿੱਚੋਂ ਜਿਹੜਾ ਦੋਸ਼ੀ ਹੈਗਾ ਸਤਨਾਮ ਸਿੰਘ ਉਰਫ ਸੱਤਾ, ਪੁੱਤਰ ਹਰਬੰਸ ਸਿੰਘ, ਵਾਸੀ ਮਕਾਨ ਨੰਬਰ 1943, ਚੁੰਗੀ ਤਰਨਤਾਰਨ ਰੋਡ, ਅੰਮ੍ਰਿਤਸਰ। ਇਸ ਤੋਂ ਸਾਨੂੰ ਚਾਰ ਪੱਖੇ ਜਿਹੜੇ ਚੋਰੀ ਹੋਏ ਸੀਗੇ ਮੁਹੱਲਾ ਕਲੀਨਿਕ ਐਂਡ ਜਿਹੜਾ ਕਲੀਨਿਕ ਹੈਗਾ ਆ, ਇੱਕ wall fan, aluminium door frame ਤੇ ਜਿਹੜਾ ਈ ਰਿਕਸ਼ਾ ਇਹ ਯੂਜ਼ ਕਰਦੇ ਸੀਗੇ ਸਮਾਨ ਦੀ ਢੋਆ ਢੋਈ ਨੂੰ, ਉਹ ਆਪਾਂ ਰਿਕਵਰ ਕਰ ਲਿਆ।
ਸਰ, ਕਿੱਥੇ ਵੇਚਦਾ ਇਹ ਸਮਾਨ ਇਹ?
ਜੀ, ਹਜੇ ਇਹ ਜਿਹੜਾ ਸਮਾਨ ਸੀਗਾ, ਇਹ ਨਸ਼ੇੜੀ ਹੈਗਾ, ਇਹ ਨਸ਼ੇ ਕਰਨ ਦਾ ਆਦੀ ਹੈਗਾ ਤੇ ਜਿਹੜਾ ਸਮਾਨ ਹੈਗਾ ਆ, ਇਹ ਜਿਹੜੇ ਕਬਾੜੀ ਹੈਗੇ ਉਹਨਾਂ ਨੂੰ ਦਿੱਤਾ ਹੈ।
ਕਬਾੜੀਆਂ ਤੇ ਕਾਰਵਾਈ ਹੋਏਗੀ?
ਜੀ, ਬਿਲਕੁਲ ਬਿਲਕੁਲ ਜੀ, ਤਫਤੀਸ਼ ਆਪਾਂ ਜਾਰੀ ਹੈਗੀ ਆ, ਜਿਹੜੀ ਵੀ ਅੱਗੇ ਤੇ ਹੋਣਗੇ ਸਾਨੂੰ ਨਾਮ ਤੇ
ਇਸ ਤੋਂ ਪਹਿਲਾਂ ਵੀ ਕੋਈ ਇਹਨੇ ਚੋਰੀ ਮੰਨੀ ਹੈ ਪਹਿਲਾਂ ਚੋਰੀ?
ਜੀ, ਇਸ ਤੋਂ ਪਹਿਲਾਂ ਵੀ ਇਹਨੇ ਇਸੇ ਹੀ ਜਿਹੜਾ ਆਯੁਸ਼ਮਾਨ ਅਰੋਗਿਆ ਕੇਂਦਰ ਹੈਗਾ ਆ, ਇਹਦੇ ਤੋਂ ਮਤਲਬ ਪਹਿਲਾਂ ਵੀ ਚੋਰੀਆਂ ਕੀਤੀਆਂ ਸੀਗੀਆਂ ਤੇ ਉਹ ਵੀ ਆਪਾਂ ਪੱਖੇ ਜਿਹੜੇ ਰਿਕਵਰ ਕੀਤੇ।
ਕਿੰਨੇ ਬੰਦੇ ਇਨਵੋਲਵ ਹੋਏ ਇਹਦੇ?
ਤੇ ਇਹਦੇ ਵਿੱਚ ਹਜੇ ਤੱਕ ਜੇ ਇੱਕ ਹੀ ਜਿਹੜਾ ਹੈਗਾ ਦੋਸ਼ੀ ਸਤਨਾਮ ਸਿੰਘ ਉਰਫ ਸੱਤਾ, ਆਪਾਂ ਉਹਨੂੰ ਅਰੈਸਟ ਕੀਤਾ ਹੈਗਾ ਤੇ ਜੇ ਜਿਹੜੀ ਅੱਗੇ ਦੀ ਇਨਵੈਸਟੀਗੇਸ਼ਨ ਹੈ, ਜੇ ਸਾਨੂੰ ਪਤਾ ਲੱਗਿਆ ਤੇ ਆਪਾਂ ਹੋਰਾਂ ਨੂੰ ਵੀ arrest ਕਰਾਂਗੇ।
ਵੈਸੇ ਈ ਰਿਕਸ਼ਾ ਚਲਾਉਂਦਾ ਸੀ ਇਹ?
ਈ ਰਿਕਸ਼ਾ ਚਲਾਉਂਦਾ ਸੀ?
ਜੀ, ਇਹ ਈ ਰਿਕਸ਼ਾ ਹੀ ਚਲਾਉਂਦਾ ਸੀਗਾ।
ਇਕੱਲਾ ਹੀ ਸਮਾਨ ਚੁੱਕ ਕੇ ਉੱਥੋਂ ਲੈ ਕੇ ਆਉਂਦਾ ਸੀ?
ਜੀ, ਇਕੱਲਾ ਹੀ ਹੈ। ਇਹਦੇ ਵਿੱਚ ਸਾਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਸੀਗੀ, ਜਿਹੜੇ ਆਪ ਵੱਲੋਂ ਮੀਡੀਆ ਵੱਲੋਂ ਇਹਨੂੰ ਪੇਸ਼ ਵੀ ਕੀਤਾ ਸੀਗਾ ਤੇ ਇਹ ਆਪ ਹੀ ਇਕੱਲਾ ਹੀ ਸੀਗਾ ਇਹਦੇ ਵਿੱਚ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ। Thank you.